ਨੂੰ ਮਾਰਨ ਤੋਂ ਬਾਅਦ ਜਿਉਣਾ ਮੌੜ ਜਦੋਂ ਨੈਣਾ ਦੇਵੀ ਦੇ ਛੱਤਰ ਚੜਾਉਣ ਗਿਆ ਤੇ ਦੱਸਿਆ ਤਾਂ ਜਾ ਰਿਹਾ ਵੀ ਉਹਨੂੰ ਉੱਥੇ ਮਾਰਿਆ, ਪਰ ਕੁਝ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਨਹੀਂ, ਉਹਨੂੰ ਹਿਸਾਰ ਜੇਲ੍ਹ ਦੇ ਵਿੱਚ ਮਾਰਿਆ। ਇਹ ਕਹਾਣੀ ਕਿਸ ਤਰ੍ਹਾਂ ਜੀ?
ਹਾਂ, ਇਹ ਸਾਨੂੰ ਸਾਰੀ ਦੱਸੀ ਹੋਈ ਹੈ ਤੇ ਸਾਡੇ ਮੌੜਾਂ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਜਿਉਣਾ ਮੌੜ ਡੋਗਰ ਨੂੰ ਮਾਰ ਕੇ ਮੌੜੀ ਆਉਣ ਤੋਂ ਬਾਅਦ ਸਾਡੇ ਨਜ਼ਦੀਕ ਹੈ ਸੂਲਰ ਘਰਾਟ। ਸੂਲਰ ਘਰਾਟ ਤੋਂ ਅੱਗੇ ਜਦੋਂ ਸੂਲਰ ਨੂੰ ਜਾਈਏ ਤਾਂ ਵਿਚਕਾਰ ਜੇ ਇੱਕ ਡੇਰਾ ਹੈ, ਸੰਤ ਬਾਬਾ ਮੋਹਨਪੁਰੀ ਦਾ ਡੇਰਾ, ਮੋਹਨਪੁਰੀ ਮੋਹਨਪੁਰੀ ਜੀ ਮਹਾਰਾਜ। ਉਹਨਾਂ ਕੋਲੇ ਜਿਉਣੇ ਮੌੜ ਦਾ ਬੜਾ ਆਉਣ ਜਾਣ ਸੀ, ਉੱਥੇ ਪ੍ਰੇਮ ਸੀ, ਸਾਧੂਆਂ ਨਾਲ ਵੀ ਪ੍ਰੇਮ ਰੱਖਦਾ ਜਿਉਣਾ ਮੌੜ। ਉੱਥੇ ਜਾ ਕੇ ਬੇਨਤੀ ਕੀਤੀ ਜਿਉਣੇ ਮੌੜ ਨੇ, ਮਹਾਰਾਜ ਜੀ ਮੈਂ ਸੰਤ ਬਣਨਾ ਹੈ, ਕੁਛ ਚਿਰ ਵਾਸਤੇ ਬਣਨਾ ਹੈ, ਆਹ ਕੰਮ ਕਰਕੇ ਆਇਆ ਸੀ, ਮੈਨੂੰ ਇੱਕ ਚੋਲਾ ਦਿਓ, ਮੈਨੂੰ ਸੰਤ ਬਣਾਓ। ਮਹਾਰਾਜ ਜੀ ਕਹਿੰਦੇ ਠੀਕ ਹੈ ਮੌੜਾ, ਤੂੰ ਧਰਮਾਤਮਾ ਬੰਦਾ ਹੈ, ਧਰਮ ਦੇ ਕੰਮ ਕਰਦਾ ਹੈ, ਚੋਲਾ ਤਾਂ ਲੈ ਲੈ, ਮੈਂ ਚੋਲਾ ਤਾਂ ਦੇ ਦੂੰ, ਪਰ ਜਿੰਨਾ ਚਿਰ ਚੋਲਾ ਪਾ ਕੇ ਰੱਖੇਗਾ ਕੋਈ ਸਾਧੂਆਂ ਵਾਲਾ ਕਰਮ ਕਰਨਾ ਪਊ। ਹੋਰ ਕੀ ਕਰਮ ਕਰਿਆ ਕਰੇਗਾ? ਕਹਿੰਦਾ ਮਹਾਰਾਜ ਜੀ ਮੈਂ ਨਿਤਨੇਮ ਤਾਂ ਕਰਦਾ ਹੀ ਆ, ਮਾਤਾ ਨੈਣਾ ਦੇਵੀ ਦਾ ਉਪਾਸਕ ਹਾਂ, ਤੇ ਹੋਰ ਦੱਸੋ ਵੀ ਕਰਮ ਕਰਿਆ ਕਰਾਂ। ਕਹਿੰਦੇ ਫਿਰ ਮੌਨ ਰੱਖ, ਸੰਤਾਂ ਨੇ ਦੱਸੀ। ਕਹਿੰਦਾ ਜੀ ਮੌਨ ਰੱਖੂ, ਮੈਂ ਤਾਂ ਸੁਬਾਹ ਸ਼ਾਮ ਹੀ ਬੋਲੂੰਗਾ, ਸੁਬਾਹ ਸ਼ਾਮ ਬੋਲਣ ਦੀ ਆਗਿਆ। ਕਹਿੰਦੇ ਚਲੋ ਸੁਬਾਹ ਸ਼ਾਮ ਜ਼ਰੂਰੀ ਕੰਮ ਹੁੰਦੇ ਨੇ, ਸੁਬਾਹ ਸ਼ਾਮ ਥੋੜਾ ਥੋੜੇ ਤੋਂ ਥੋੜਾ ਬੋਲਣਾ, ਜਿੰਨਾ ਚਿਰ ਇਹ ਚੋਲਾ ਰੱਖੇ ਇਹੀ ਕਰਮ ਕਰ ਲੈ, ਚੱਲ ਇਹ ਵੀ ਸਾਧੂਆਂ ਦਾ ਕਰਮ ਹੈ ਮੌਨ ਰੱਖਣਾ। ਸ਼ਾਸਤਰਾਂ ਚ ਆਉਂਦਾ ਵੀ ਇਹ ਮੌਨ ਵਿਆਖਿਆ ਪ੍ਰਗਟਿਤ ਪਰ ਬ੍ਰਹਮ ਤਤਵਮ, ਵੀ ਮੌਨ ਰੱਖਣ ਨਾਲ ਜੋ ਪਰਮਾਤਮਾ ਤੱਤਵ ਹੈ ਪ੍ਰਗਟ ਹੋ ਜਾਂਦਾ ਹੈ। ਸੰਤ ਜਾਣਦੇ ਹੁੰਦੇ ਨੇ ਸਾਰਾ ਕੁਛ। ਕਹਿੰਦੇ ਠੀਕ ਹੈ। ਕਹਿੰਦੇ ਫਿਰ ਚੋਲਾ ਪਾਇਆ, ਸੰਤ ਬਣਾਇਆ। ਇਹ ਫਿਰ ਮਹਿਲਾਂ ਆਏ, ਮਹਿਲਾਂ ਚੌਕ ਨਹੀਂ ਹੈ ਸਾਡੇ ਨਾਲ, ਇੱਥੇ ਇੱਕ ਚੋਆ ਹੈ ਪਰਲੇ ਪਾਸੇ ਮਹਿਲਾਂ ਦੇ, ਜਦੋਂ ਸੰਗਰੂਰ ਵੱਲ ਨੂੰ ਜਾਈਏ, ਇੱਥੇ ਬਨੋਵਾਸੇ ਹੁੰਦਾ।
ਹੂੰ ਹੈਗੇ ਜੀ।
ਕਹਿੰਦੇ ਫਿਰ ਇਸ ਬਣ ਦੇ ਵਿੱਚ ਇਹਨਾਂ ਨੇ ਆਪਦਾ ਸਾਰਾ ਸਮਾਨ ਸਾਂਭਿਆ, ਜਿਵੇਂ ਪਾਂਡਵਾਂ ਨੇ ਸਾਂਭਿਆ ਸੀ ਵਿਰਾਟ ਦੇ ਜਾਣ ਵੇਲੇ। ਇੱਥੇ ਸਾਰਾ ਅਸਲਾ ਜਿੰਨਾ ਵੀ ਸੀ ਉਹ ਸੰਭਾਲਿਆ। ਤੇ ਬੱਗੀ ਘੋੜੀ ਨੂੰ ਵੀ ਕਹਿੰਦੇ ਕਿਹਾ, ਕਹਿੰਦੇ ਅੱਛਾ ਬਈ ਵਫਾਦਾਰ ਘੋੜੀਏ, ਜੇ ਜੱਟ ਜਿਉਂਦਾ ਰਿਹਾ ਤਾਂ ਫੇਰ ਦਰਸ਼ਨ ਕਰਾਂਗੇ, ਤੂੰ ਹੁਣ ਆਜ਼ਾਦ ਹੈ।
ਫਿਰ ਕਹਿੰਦੇ ਅਸੀਂ ਚੇਤ ਦਾ ਮਹੀਨਾ ਸੀ, ਚੇਤ ਚੇਤ ਦਾ ਮਹੀਨਾ ਦੇਸੀ ਤੇ ਸੰਨ ਉੱਨੀ ਸੌ ਤਿੰਨ। ਕਹਿੰਦੇ ਫਿਰ ਅਸੀਂ ਸਿੱਧੇ ਨੈਣਾ ਦੇਵੀ ਮਾਤਾ ਦੇ ਗਏ।
ਗਏ ਕਾਤੇ ਸੀ?
ਹੈ ਜੀ, ਪੈਦਲ ਹੀ ਜਾਂਦੇ ਹੁੰਦੇ, ਪੈਦਲ ਹੀ।
ਪੈਦਲ ਹੀ ਗਏ ਸੁੱਖੇ ਜਾਂਦੇ ਨੇ ਜੀ, ਜਾਂਦੇ ਨੇ।
ਇੱਥੋਂ ਹੁਣ ਲੋਕ ਪੈਦਲ, ਇੱਥੋਂ ਡੰਡੌਤਾਂ ਅੱਜ ਕੱਲ੍ਹ ਵੀ ਡੰਡੌਤਾਂ ਕਰਦੇ ਜਾਂਦੇ ਨੇ ਲੋਕ।
ਹਾਂਜੀ ਹਾਂਜੀ ਜਾਂਦੇ।
ਹੈ ਜੀ, ਕਹਿੰਦੇ ਪੈਦਲ ਗਏ, ਉਹਨਾਂ 'ਚ ਸਮਰੱਥਾ ਤਾਂ ਬਹੁਤ ਸੀ, ਤਕੜੇ ਸੀ ਬੰਦੇ ਸਾਰੇ ਇਹ। ਤੇ ਸਾਰੀ ਇਹ ਬਿਆਲੀ ਤਰਤਾਲੀ ਸਾਲ ਦੀ ਉਮਰ ਸੀ ਜਿਉਣੇ ਮੌੜ ਦੀ, ਜਵਾਨ ਸੀ। ਤੇ ਕਹਿੰਦੇ ਅਸੀਂ ਤਾਂ ਰਹੇ ਚੇਲਿਆਂ ਦੇ ਰੂਪ 'ਚ, ਤੇ ਮੌੜ ਸਾਹਿਬ ਸੰਤ ਜਿੱਥੇ ਅਸੀਂ ਰੁਕਦੇ ਸੀ, ਅਸੀਂ ਸੇਵਾ ਕਰਦੇ ਸੀ, ਲੋਕ ਸੰਤ ਸਮਝਦੇ ਸੀ। ਸਾਧੂ ਸੰਤਾਂ ਦਾ ਉਹਨਾਂ ਦਿਨਾਂ 'ਚ ਸਤਿਕਾਰ ਜ਼ਿਆਦਾ ਹੀ ਸੀ, ਹੁਣ ਵੀ ਕਰਨ ਵਾਲੇ ਕਰਦੇ ਨੇ, ਜ਼ਿਆਦਾ ਸੀ। ਕਹਿੰਦੇ ਅਸੀਂ ਚੇਤ ਦੇ ਮਹੀਨੇ ਤੋਂ ਲੈ ਕੇ ਸਾਉਣ ਦੀ ਅਸ਼ਟਮੀ ਤੱਕ ਰਹੇ ਉੱਥੇ। ਤੇ ਉਹ ਲੋਕ ਕਿੰਨੇ ਮਹੀਨੇ ਹੋ ਗਏ? ਚੇਤ, ਵਿਸਾਖ, ਜੇਠ, ਹਾੜ, ਸਾਉਣ। ਸਾਉਣ ਦੀ ਅਸ਼ਟਮੀ ਨੂੰ ਜਦੋਂ ਛਤਰ ਚੜਾਉਣ ਦੀ ਛਤਰ ਚੜਾਉਣ ਦੀ ਵਾਰੀ ਆਈ, ਆਇਆ ਦਿਨ, ਕਹਿੰਦੇ ਸਾਡੇ ਹੀ ਇੱਕ ਬੰਦੇ ਨੇ, ਉਹਦਾ ਨਾਮ ਬਚਨਾ ਦੱਸਿਆ ਚਤਰੇ ਨੇ, ਸਾਡੇ ਜਿਹੜਾ ਬਚਨਾ ਸੀ ਨਾ, ਉਹਨੇ ਮੁਖਬਰੀ ਕਰ ਦਿੱਤੀ ਵੀ ਅਸ਼ਟਮੀ ਨੂੰ ਜਿਉਣਾ ਮੌੜ ਖੁਦ ਛਤਰ ਚੜਾਊਗਾ। ਫੜ ਦੋ ਜੀ, ਫੜਿਆ ਜਾਂਦੇ। ਪੁਲਿਸ ਚੜ ਗਈ, ਜਿਉਣੇ ਮੌੜ ਨੇ ਛਤਰ ਚੜਾਇਆ, ਪੁਲਿਸ ਨੇ ਘੇਰਾ ਪਾਇਆ। ਇਹ ਗੱਲ ਚਤਰੇ ਨੇ ਆਪਦੇ ਮੂੰਹ ਨਾਲ ਦੱਸੀ ਹੈ। ਤੇ ਸਾਡੇ ਬਜ਼ੁਰਗ ਇੱਕ, ਉਹ ਬਜ਼ੁਰਗਾਂ ਦਾ ਨਾਮ ਮੇਰੇ, ਉਹਨੂੰ ਮੱਲੀ ਕਹਿੰਦੇ ਹੁੰਦੇ ਵੈਸੇ, ਮੇਰੇ ਪੂਰਾ ਨਾਮ ਨੇ ਹਰਨੇਕ ਸਿੰਘ ਕਾ ਲਾਣਾ ਹੈ। ਚਤਰੇ ਦਾ ਉਹਨਾਂ ਦੇ ਆਉਣ ਜਾਣ ਬਹੁਤ ਸੀ, ਉੱਥੇ ਦੱਸੀ। ਕਹਿੰਦਾ ਮਾਤਾ ਇੰਨੀ ਪ੍ਰਸਿੱਧ ਸੀ, ਮਾਤਾ ਇੰਨੀ ਖੁਸ਼ ਸੀ ਜਿਉਣੇ ਮੌੜ ਦੀ ਨਿਸ਼ਠਾ ਤੇ ਸ਼ਰਧਾ ਤੇ। ਕਹਿੰਦੇ ਮਾਤਾ ਨੇ ਆਵਾਜ਼ ਦਿੱਤੀ ਇੱਕ, ਜਿਹਨੂੰ ਆਪਾਂ ਆਕਾਸ਼ਬਾਣੀ ਕਹੀਏ, ਵੀ ਮੌੜਾ ਛਾਲ ਮਾਰ। ਮੌੜ ਨੇ ਜਮੀ ਪਰਵਾਹ ਨਹੀਂ ਕੀਤੀ, ਛਾਲ ਮਾਰੀ ਮਾਰੀ ਕਹਿੰਦੇ ਉੱਥੋਂ। ਪਰ ਇੱਕ ਹੁਣ ਦੇਵੀ ਦੇਵਤਿਆਂ ਦੀਆਂ ਸ਼ਰਤਾਂ ਹੁੰਦੀਆਂ ਨੇ ਆਪਦੇ, ਤੇ ਕਹਿੰਦੇ ਪੁੱਠਾ ਮੁੜ ਕੇ ਨਾ ਦੇਖੀ। ਜਿਉਣੇ ਮੌੜ ਨੇ ਛਾਲ ਮਾਰੀ, ਕੁਛ ਨਾ ਵਿਗੜਿਆ ਜਿਉਣੇ ਮੌੜ ਦਾ। ਕਹਿੰਦਾ ਆਪਾਂ ਤਾਂ ਕੁਛ ਵੀ ਨਹੀਂ ਹੋਇਆ। ਜਿਉਣੇ ਮੌੜ ਤੋਂ ਪਿੱਛੇ ਦੇ ਦੇਖਿਆ ਗਿਆ, ਜਿਉਣੇ ਮੌੜ ਪਿੱਛੇ ਦੇਖਿਆ ਗਿਆ। ਕਹਿੰਦੇ ਮਾਤਾ ਦੀ ਮੁੜਦੀ, ਮਾਤਾ ਨੈਣੇ ਦੇਵੀ ਦੀ ਮੁੜਦੀ ਦੀ ਪਿੱਠ ਦੀ ਸੀ ਜਿਉਣੇ ਮੌੜ ਨੂੰ। ਕਹਿੰਦਾ ਮਾਨਾ ਮਾਤਾ ਰੁੱਸ ਗਈ, ਹੁਣ ਖੈਰ ਨਹੀਂ ਹੈ, ਜ਼ਰੂਰ ਫੜਿਆ ਜਾਵੇਗਾ, ਗਲਤੀ ਹੋ ਗਈ। ਕਹਿੰਦੇ ਫਿਰ ਪਹਾੜੀ ਲੋਕਾਂ ਨੇ ਰੋੜੇ ਮਾਰੇ ਤੇ ਮਾਰੇ ਤਾਂ ਬਹੁਤ ਸੀ, ਪਰ ਜਿਉਣੇ ਮੌੜ ਦੇ ਇੱਕ ਰੋੜਾ ਲੱਗਿਆ ਇੱਥੇ ਗੋਡੇ ਤੋਂ ਉੱਤੇ ਥੋੜਾ ਜਿਹਾ, ਗੋਡੇ ਦੇ ਕੋਲੇ ਜੇ ਇੱਕ ਰੋੜਾ ਕਾਫੀ ਲੱਗਿਆ ਸੀ, ਜ਼ਖਮ ਹੋਇਆ ਸੀ ਜਿਉਣੇ ਮੌੜ ਦੇ। ਚਤਰਾ ਕਹਿੰਦਾ ਮੈਂ ਚਾਚੂ ਦੇ ਫਿਕਰ 'ਚ, ਚਾਚੇ ਦੇ ਫਿਕਰ 'ਚ ਮੌੜ ਦੇ, ਕਹਿੰਦਾ ਇੱਕ ਲੱਖ ਤੋਂ ਥੱਲੇ ਆਇਆ ਮੋਹ, ਕਹਿੰਦਾ ਸਾਡਾ ਪਿਆਰ ਬਾਹਲਾ ਸੀ ਦੋਹਾਂ ਦਾ। ਕਹਿੰਦਾ ਮੈਂ ਇੱਕ ਗੁਫਾ ਜੀ 'ਚ ਵੜਦਾ ਦੇਖ ਲਿਆ ਜਿਉਣਾ ਚਾਚੂ। ਕਹਿੰਦਾ ਮੈਂ ਜਦੋਂ ਗੁਫਾ 'ਚ ਗਿਆ, ਕਹਿੰਦਾ ਮੈਨੂੰ ਬਹੁਤ ਗਾਲਾਂ ਦਿੱਤੀਆਂ, ਤੂੰ ਕੀ ਕਰਨਾ ਹੈ ਉਰੇ ਚਤਰਾ, ਮੈਨੂੰ ਤਾਂ ਹੁਣ ਘੇਰਾ ਪਊਗਾ, ਤੂੰ ਵਗ ਜਾ ਛੇਤੀ ਤੋਂ ਛੇਤੀ, ਮੈਂ ਨਹੀਂ ਹੁਣ ਬਚਦਾ, ਮੈਨੂੰ ਪੁਲਿਸ ਫੜੂਗੀ, ਤੈਨੂੰ ਵੀ ਵਿੱਚ ਹੀ ਫੜੂਗੀ, ਦੂਜਿਆਂ ਨੂੰ ਵੀ ਮਰਵਾਵਾਂਗੇ ਆਪਾਂ, ਤੂੰ ਚਲਿਆ ਜਾ। ਕਹਿੰਦਾ ਮੈਂ ਆਵਾਂ ਨਾ, ਵੀ ਮੈਂ ਚਾਚੂ ਤੈਨੂੰ ਇਕੱਲੇ ਨੂੰ ਛੱਡ ਕੇ ਨਹੀਂ ਜਾ ਸਕਦਾ। ਕਹਿੰਦਾ ਮੈਨੂੰ ਗਾਲਾਂ ਦਿੱਤੀਆਂ ਉਹਨੇ ਮੋੜ ਨੇ, ਕਿਉਂ ਭਤੀਜਾ ਲੱਗਦਾ ਸੀ ਘਰਾਂ 'ਚ। ਕਹਿੰਦਾ ਅਖੀਰ ਨੂੰ ਮੈਨੂੰ ਭੇਜ ਕੇ ਹਟਿਆ ਵੀ ਜਾ। ਕਹਿੰਦਾ ਮੈਂ ਉੱਥੋਂ ਦਾ ਚਲਿਆ ਗਿਆ, ਪਰ ਗਿਆ ਨਹੀਂ, ਘੇਰਾ ਪੈ ਗਿਆ, ਫੜ ਲਿਆ ਜਿਉਣਾ ਮੌੜ, ਗ੍ਰਿਫਤਾਰ ਕਰ ਲਿਆ ਸੰਤਾਂ ਦੇ ਰੂਪ 'ਚ। ਇਕੱਠ ਹੋਇਆ ਖੜਾ, ਕਹਿੰਦਾ ਇਕੱਠ 'ਚ ਮੈਂ ਵੀ ਖੜ ਗਿਆ। ਚਤਰਾ ਕਹਿੰਦਾ ਕਹਿੰਦਾ ਫਿਰ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲੀਆਂ, ਸੰਤਾਂ ਦਾ ਜ਼ਿਆਦਾ ਸਤਿਕਾਰ ਹੁੰਦਾ, ਕਹਿੰਦੇ ਇਹ ਤਾਂ ਕੋਈ ਸੰਤ ਲੱਗਦੇ ਨੇ, ਮਸਤੀ ਚ ਆ ਕੇ ਛਾਲ ਮਾਰਤੀ ਪਹਾੜ ਤੋਂ, ਇਹ ਤਾਂ ਇਹਨਾਂ ਦਾ ਕੁਝ ਵਿਗੜਿਆ ਵੀ ਹੈ ਨਹੀਂ, ਮਰਨਾ ਜਾਂਦਾ ਜੇ ਆਮ ਬੰਦਾ ਹੁੰਦਾ, ਇਹ ਕੋਈ ਕਰਨੀ ਦੇ ਪੂਰੇ ਕੋਈ ਉੱਚ ਕੋਟੀ ਦਾ ਮਹਾਤਮਾ ਹੈ, ਛੱਡੋ ਇਹਨੂੰ। ਵਿੱਚ ਹੀ ਕਹਿਣ ਲੱਗ ਗਏ, ਕਹਿੰਦੇ ਇਹਦੇ ਨੱਕ ਤੇ ਨਿਸ਼ਾਨ ਪਿਆ, ਆਪਾਂ ਨੂੰ ਦੱਸਿਆ ਹੋਇਆ ਵੀ ਨੱਕ ਦਾ ਨਿਸ਼ਾਨ ਹੈ ਜਿਉਣੇ ਮੌੜ ਦੀ, ਇਹ ਸ਼ਨਾਖਤ ਹੈ। ਕਹਿੰਦੇ ਫਿਰ ਛੱਡੋ ਨਾ। ਕਹਿੰਦੇ ਜਦੋਂ ਚਤਰਾ ਕਹਿੰਦਾ ਫਿਰ ਮੈਂ ਐ ਸੋਚ ਲਿਆ ਪੱਕਾ ਵੀ ਇਹਦੇ ਵਾਲਾ ਕੇਸ ਹੁਣ ਮੌੜ ਵਾਲਾ ਕੇਸ ਮਨਾ ਤੂੰ ਲੈ। ਚਤਰਾ ਕਹਿੰਦਾ ਮੈਂ ਮੂਹਰੇ ਹੋ ਗਿਆ। ਕਹਿੰਦਾ ਮੈਂ ਕਿਹਾ ਵੀ ਤੁਸੀਂ ਤਾਂ ਕੋਈ ਮਹਾਤਮਾ ਫੜ ਲਿਆ, ਇਹ ਤਾਂ ਚੋਰ ਦੇ ਭੁਲੇਖੇ ਸਾਧ ਮਾਰਨ ਵਾਲੀ ਗੱਲ ਹੋ ਗਈ, ਕੋਈ ਸੰਤਾਂ ਨੂੰ ਫੜੀ ਬੈਠੇ ਹੋ, ਇਹਨਾਂ ਨੇ ਚੜਾਇਆ ਛਤਰ, ਛਤਰ ਦਾ ਚਤਰ ਨੇ ਚੜਾਇਆ, ਮੈਂ ਚਤਰਾ ਉਹਦਾ ਸਾਥੀ, ਤੁਸੀਂ ਹਿਸਾਬ ਤਾਂ ਲਾਓ ਵੀ ਜਿਉਣੇ ਮੌੜ ਦੇ ਅਨੇਕ ਹੀ ਚੇਲੇ ਚਪਟੇ, ਉਹਨੂੰ ਖੁਦ ਆਉਣ ਦੀ ਕੀ ਲੋੜ ਸੀ, ਖੁਦ ਛਤਰ ਚੜਾਉਣ ਆਉਣ ਦੀ ਕੀ ਲੋੜ ਸੀ, ਉਹ ਕੋਈ ਵੀ ਚੇਲਾ ਭੇਜ ਸਕਦਾ ਸੀ। ਲੈ ਮੈਂ ਉਹਦਾ ਚੇਲਾ, ਮੈਂ ਮੈਂ ਮੌੜਾਂ ਦਾ ਜੱਟ ਆਂ, ਚਤਰਾ, ਛਤਰ ਦਾ ਚਤਰ ਨੇ ਚੜਾਇਆ, ਮੈਨੂੰ ਲਾਓ ਜਿਹੜੇ ਭਾਈ ਨੇ, ਸੰਤ ਕਿਉਂ ਫੜੇ ਨੇ, ਛੱਡੋ ਇਹਨਾਂ ਨੂੰ। ਕਹਿੰਦੇ ਫਿਰ ਮੈਨੂੰ ਲੁਧਿਆਣੇ ਭੇਜਤਾ, ਚਤਰਾ ਲੁਧਿਆਣੇ ਭੇਜਤਾ। ਲੁਧਿਆਣੇ ਤੋਂ ਫਿਰ ਕਾਲੇ ਪਾਣੀਆਂ ਦੀ ਸਜ਼ਾ ਕਰੀ।
ਚਲ।
ਕਿਸ਼ਨੇ ਕੋਲੇ ਚਲਾ ਗਿਆ। ਇਹ ਆਪਾਂ ਪਹਿਲਾਂ ਗੱਲਾਂ ਕਰਦੇ ਸੀ ਨਾ, ਇਹ ਗੱਲ ਇਹ ਕਿਉਂ ਹੋਈ?
ਹਾਂਜੀ। ਤੇ ਜਿਉਣਾ
ਤੇ ਜਿਉਣੇ ਮੌੜ ਦੀ ਸ਼ਨਾਖਤ ਕਰਨ ਵਾਸਤੇ ਸੰਗਰੂਰ ਲੈ ਜਾਂਦਾ, ਜਿਉਣੇ ਮੌੜ ਰਾਜੇ ਕੋਲੇ। ਸੰਗਰੂਰ ਵਾਲੇ ਰਾਜੇ ਨੇ ਸਾਡੀ ਪੰਚਾਇਤ ਬੁਲਾਈ, ਫਿਰ ਤੇ ਸਾਡੇ ਸਾਡਾ ਸਾਰਾ ਪਿੰਡ ਜਿਉਣੇ ਮੌੜ ਦਾ ਪੱਖ ਕਰਦਾ ਵੀ ਬੜਾ ਧਰਮਾਤਮਾ ਹੈ, ਸਾਡਾ ਨਾਮ ਉੱਚਾ ਕਰ ਰਿਹਾ ਹੈ। ਖੁਸ਼ਬੋਈਆਂ ਆਉਂਦੀਆਂ ਨੇ ਮੌੜ ਦੀਆਂ, ਜਿੰਨੀਆਂ ਵੀ ਲੋਕ ਭਲਾਈ ਦੀਆਂ ਗੱਲਾਂ ਸੁਣਦੇ ਆ। ਤੇ ਕਹਿੰਦੇ ਬਾਗ ਸਿੰਘ ਬੱਗਾ ਸੁ ਨੰਬਰਦਾਰ, ਉਹ ਮੁਲਾਕਾਤ ਤੇ ਗਏ। ਸੰਤ ਸਮਝ ਕੇ ਉਹਨਾਂ ਨੇ ਜਿਉਣੇ ਮੌੜ ਨੂੰ ਕਹਿੰਦੇ ਆਨਾ ਆਨਾ ਦੋ ਦੋ ਆਨੇ ਉਹਨਾਂ ਦਿਨਾਂ 'ਚ ਐ ਮੱਥਾ ਵੀ ਟੇਕਿਆ, ਨਮੋ ਨਾਰਾਇਣ ਨਮੋ ਨਾਰਾਇਣ। ਤੇ ਉਹਦਾ ਆਪਣੇ ਸੰਨਿਆਸ ਆਸ਼ਰਮ ਦਾ ਜਿਹੜਾ ਜੈਕਾਰਾ ਨਮੋ ਨਾਰਾਇਣ ਹੈ, ਉਹ ਸੰਨਿਆਸੀ ਮਹਾਤਮਾ ਬਣੇ ਚੱਲਦੇ ਵਾਲੇ ਚੋਲ ਦੇ ਕੇ ਮੋਹਨਪੁਰੀ ਜੀ ਮਹਾਰਾਜ ਨੇ ਸੰਤ ਉਹਨਾਂ ਨੂੰ ਬੇਯਕੀਨ ਹੋ ਵੀ ਲੋਕ ਤਾਂ ਸੰਤ ਮੰਨੀ ਜਾਂਦੇ ਨੇ। ਉਸੇ ਬਚਨੇ ਨੇ ਫਿਰ ਪੱਕੇ ਪੈਰੀ ਹੋਰ ਦੱਸਿਆ, ਕਹਿੰਦੇ ਛੱਡ ਨਾ ਦਿਓ ਕਿਤੇ ਇਹਦੀ ਭੈਣ ਨੂੰ ਲਿਓ ਸੁੱਲੇ ਵਾਲ ਤੋਂ, ਇਹਦੇ ਬਾਰੇ ਜ਼ਿਕਰ ਕਰ ਚੁੱਕਿਆ। ਉਹ ਬਾਜ ਖੋਲੂਗੀ ਮਮਤਾ ਜਾ ਕੇ ਭੈਣ ਲਿਆਂਦੀ, ਉਹਨੂੰ ਦੱਸਤਾ ਪੁਲਿਸ ਵਾਲਿਆਂ ਨੇ ਜਾ ਕੇ ਵੀ ਤੇਰੇ ਭਾਈ ਨੂੰ ਲੱਗਣਾ ਫਾਹਾ, ਜੇ ਆਖਰੀ ਮੁਲਾਕਾਤ ਕਰਨੀ ਕਰ ਲੈ। ਉਹ ਮੁਲਾਕਾਤ ਜਦੋਂ ਕਰਨ ਆਈ, ਭੈਣ ਵਿਸ਼ਨੂੰ ਮਮਤਾ ਦੀ ਭਰੀ ਰੋਂਦੀ ਰੋਂਦੀ ਆਈ। ਜਦੋਂ ਵੇਖਿਆ ਵੀ ਸਾਹਮਣੇ ਜਿਉਣਾ ਮੌਕਾ ਮੇਰਾ ਵੀਰ ਹੈ, ਸੰਤ ਬਣ ਗਿਆ। ਰਹੀ ਨਾ ਦਲੇਰੀ ਭੈਣ ਢੇਰੀ ਹੋ ਗਈ, ਸ਼ੇਰ ਜੈਸੀ ਦੇਹੀ ਕੈਦ ਤੇਰੀ ਹੋ ਗਈ ਵੇ, ਸ਼ੇਰ ਜੈਸੀ ਦੇਹੀ ਕੈਦ ਤੇਰੀ ਹੋ ਗਈ। ਦੱਸ ਕਦ ਹੋਇਆ ਦੱਸ ਕਦੋਂ ਹੋਇਆ ਡਾਕੂ ਤੋਂ ਫਕੀਰ ਵੇ, ਵਿਸ਼ਨੂੰ ਬੁਲਾਵੇ ਬੋਲਦਾ ਨੀ ਵੀਰ ਵੇ, ਵਿਸ਼ਨੂੰ ਬੁਲਾਵੇ ਬੋਲਦਾ ਨੀ ਵੀਰ ਵੇ। ਪੱਕੀ ਸੁਣਾ ਕੇ ਦੇਤੀ, ਭੈਣ ਤੋਂ ਰਿਹਾ ਨਾ ਗਿਆ ਵੀ ਸਾਹਮਣੇ ਜਿਉਣਾ ਮੌੜ ਹੋ ਗਿਆ, ਰੋਂਦੀ ਹੈ।
ਰੋਂਦੀ ਆ ਕੇ ਦੇਖ ਕੇ ਭਾਈ ਨੂੰ।
ਹਾਂ, ਫਿਰ ਕਹਿੰਦੇ ਹਿਸਾਰ ਚ ਭੇਜਿਆ ਉੱਥੋਂ, ਸਬੂਤ ਹੋ ਗਿਆ। ਹਿਸਾਰ ਦੇ ਵਿੱਚ ਫਿਰ ਕਿੱਕਰ ਦੇ ਨਾਲ ਫਾਹਾ ਲਾਇਆ ਸਾਡੇ ਜਿਉਣੇ ਮੌੜ ਨੂੰ। ਹੋਣੀ ਨੇ ਹਿਸਾਰ ਚ ਹੋਣੀ ਨੇ ਹਿਸਾਰ ਚ ਪਚਾਤਾ ਸੂਰਮਾ, ਕਿੱਕਰ ਦੇ ਨਾਲ ਫਾਹੇ ਲਾਤਾ ਸੂਰਮਾ ਸਾਡਾ, ਕਿੱਕਰ ਦੇ ਨਾਲ।
ਜੀ, ਇਸ ਤਰ੍ਹਾਂ ਸੀ ਜਿਹੜੀ ਮੌਤ ਹੈ ਜਿਹੜੀ ਉਹਨੂੰ ਦਿੱਤੀ ਗਈ ਹੈ।
ਉੱਥੇ ਹੋਈ। ਇੱਕ ਗੱਲ ਹੋਰ ਦੱਸਣੀ ਬਣਦੀ ਹੈ,
ਜੀ।
ਕਿਸ਼ਨਾ ਤੇ ਚਤਰਾ ਸਾਡੇ ਪਿੰਡ ਆ ਗਏ ਸੀ ਵਾਪਸ। ਗੱਲ ਤਾਂ ਇਹ ਜਿਹੜੀ ਹੁਣ ਮੈਂ ਦੱਸੂਗਾ ਸੁੱਚਾ ਸਿੰਘ ਸੂਰਮੇ ਨਾਲ ਵੀ ਜੁੜੀ ਜਾਂਦੀ ਹੈ। ਤੇ ਉਹਨਾਂ ਦੇ ਹਾਂ ਆ ਗਿਆ ਸੀ ਤੇ ਪਰ ਸੁੱਚਾ ਸੂਰਮਾ ਬਾਅਦ ਚ ਹੋਇਆ, ਜਿਉਣੇ ਮੌੜ ਹੁਰੀ ਕਿਸ਼ਨੇ ਹੁਰੀ ਪਹਿਲਾਂ ਹੋਲੇ।
ਕਾਲੇ ਪਾਣੀ ਤੋਂ ਕਿਸ਼ਨਾ ਆ ਗਿਆ ਸੀ। ਜੀ।
ਹਾਂ, ਇੱਥੇ ਇੱਕ ਗੱਲ ਕਿਸ਼ਨੇ ਤੇ ਚਤਰੇ ਬਾਰੇ, ਉਹ ਕਾਲੇ ਪਾਣੀਆਂ ਤੋਂ ਵਾਪਸ ਮੌੜੀ ਕਿਵੇਂ ਆਏ? ਉੱਥੇ ਅੰਗਰੇਜ਼ ਅਫਸਰ ਦੇ ਬੰਗਲੇ ਨੂੰ ਲੱਗ ਗਈ ਅੱਗ। ਅੰਗਰੇਜ਼ ਅਫਸਰ ਉਹ ਸਾਹਿਬ ਤਾਂ ਘਰੇ ਨਹੀਂ ਸੀ ਆਪ, ਮੇਮ ਤੇ ਉਹਦੇ ਦੋ ਬੱਚੇ ਉਹ ਅੰਦਰ। ਨੌਕਰ ਨੇ ਆ ਕੇ ਕੁਰਲਾਇਆ ਜੇਲ੍ਹ 'ਚ ਵੀ ਸਾਹਿਬ ਦੇ ਬੰਗਲੇ ਨੂੰ ਅੱਗ ਲੱਗ ਗਈ। ਫੇਰ ਕਹਿੰਦੇ ਕਿਸ਼ਨੇ ਨੇ ਕਿਹਾ, ਉਹ ਚਤਰਿਆ ਭਤੀਜ ਮਰੇ ਦਾ ਪਈਆਂ, ਚੱਲ ਆਖਰੀ ਕੁਰਬਾਨੀ ਕਰ ਦਈਏ। ਕਹਿੰਦੇ ਫਿਰ ਅਸੀਂ ਖੇਸ ਭਿਉਂ ਕੇ, ਪਾਣੀ ਨਾਲ ਖੇਸ ਭਿਉਂ ਕੇ ਅੱਗ 'ਚ ਗਏ, ਬੱਚੇ ਲਿਆਂਦੇ ਨਾਲੇ ਮੇਮ ਕੱਢ ਕੇ ਲਿਆਂਦੀ। ਅੰਗਰੇਜ਼ ਅਫਸਰ ਕਹਿੰਦੇ ਸਾਡਾ ਇੰਨਾ ਧੰਨਵਾਦ ਕਰੇ, ਕਹਿੰਦਾ ਮੰਗੋ ਕੀ ਮੰਗਦੇ ਹੋ? ਕਹਿੰਦੇ ਫਿਰ ਸਾਨੂੰ ਰਿਹਾ ਕਰ ਦਿਓ, ਇੱਥੋਂ ਮੌੜੀ ਭੇਜ ਦਿਓ। ਕਹਿੰਦੇ ਫਿਰ ਉਹ ਅੰਗਰੇਜ਼ ਅਫਸਰ ਆਪਣੀ ਗੱਡੀ 'ਚ ਬਿਠਾ ਕੇ ਸਾਨੂੰ ਮੌੜੀ ਛੱਡ ਕੇ ਗਏ। ਲੋਕਾਂ ਦਾ ਇਕੱਠ ਹੋ ਗਿਆ। ਉਹ ਅੰਗਰੇਜ਼ ਅਫਸਰ ਨੇ ਕਹਿੰਦੇ ਫਿਰ ਇਕੱਠ 'ਚ ਕਿਹਾ, ਕਹਿੰਦਾ ਕਾਸ਼ ਮੈਨੂੰ ਜੇ ਇਹ ਪਤਾ ਹੁੰਦਾ ਵੀ ਮੌੜਾਂ ਦੀ ਧਰਤੀ ਤੇ ਐਡੇ ਬਹਾਦਰ ਐਡੇ ਬਹਾਦਰ ਪੈਦਾ ਹੋਏ ਹੋਏ ਨੇ, ਮੈਂ ਜਿਉਣੇ ਮੌੜ ਨੂੰ ਫਾਹੇ ਨਹੀਂ ਲੱਗਣ ਦਿੰਦਾ ਸੀ। ਕਹਿੰਦੇ ਫਿਰ ਵਾਅਦਾ ਵੀ ਕਰਕੇ ਗਿਆ ਵੀ ਮੇਰੇ ਕੋਲ ਚਾਹੇ ਅੱਧੀ ਰਾਤ ਆਓ ਕੋਈ, ਮੈਂ ਤੁਹਾਡੀ ਸੇਵਾ 'ਚ ਹਾਜ਼ਰ ਰਹੂੰਗਾ। ਫਿਰ ਕਿਸ਼ਨਾ ਕੋਈ ਪੰਜ ਸਾਲ ਰਹਿ ਕੇ ਆਮ ਜ਼ਿੰਦਗੀ ਜਿਉ ਕੇ ਖੇਤੀ ਕਰਦਾ ਰਿਹਾ। ਫਿਰ ਉਹਦੇ ਸਰਪ ਲੜ ਗਿਆ ਸੀ, ਸੱਪ ਦੇ ਡੱਸਣ ਨਾਲ ਕਿਸ਼ਨੇ ਦੀ ਮੌਤ ਹੋਈ। ਤੇ ਚਤਰਾ ਗੁਰੂ ਘਰ ਰਹਿਣ ਲੱਗਿਆ ਸੀ, ਬਾਬਾ ਦੁੱਧਾਧਾਰੀ ਜੀ ਦੇ ਸਥਾਨ ਤੇ ਹੁਣ ਗੁਰੂ ਘਰ ਹੈ ਉੱਥੇ। ਉੱਥੇ ਜਦੋਂ ਰਹਿਣ ਲੱਗਿਆ ਸੀ ਕਿ ਉੱਥੇ ਸਾਡੇ ਬਜ਼ੁਰਗਾਂ ਨਾਲ ਇਹ ਗੱਲਾਂ ਬਾਤਾਂ ਸਾਂਝੀਆਂ ਹੋਈਆਂ ਚਤਰੇ ਦੀਆਂ। ਉਹ ਕੋਈ ਤਾਂ ਹੁਣ ਵੀ ਹੈ ਜਿੱਥੇ ਨਹਾਉਂਦਾ ਹੁੰਦਾ ਚਤਰ ਚਤਰ ਨੂੰ ਬੈਠਾ ਬਾਬਾ।
ਜੀ।
ਉਹ ਕੋਈ ਹੁਣ ਵੀ ਉਹ ਚ ਮੋਟਰ ਲੱਗੀ ਹੋਈ ਆ ਹੁਣ।
ਜੀ
ਦੁੱਧਾ ਧਾਰੀ ਜੀ ਦੀ ਸਮਾਧੀ ਵੀ ਆ ਉੱਥੇ।
ਜੀ।
ਤੇ ਉਹ ਫਿਰ ਤੀਰਥ ਯਾਤਰਾ ਤੇ ਚਲਿਆ ਗਿਆ ਸੀ ਚਤਰਾ। ਪੰਜ ਕਿੱਲੇ ਜ਼ਮੀਨ ਆਪਣੇ ਲਵਾ ਗਿਆ ਨਾਮ ਗੁਰੂ ਘਰ ਦੇ, ਬਕਾਇਦਾ ਪੱਥਰ ਲੱਗਿਆ ਹੋਇਆ ਦਾਨੀਆਂ ਦੀ ਸੂਚੀ 'ਚ, ਬਾਬਾ ਚਤਰ ਸਿੰਘ ਪੰਜ ਕਿੱਲੇ ਜ਼ਮੀਨ ਦਾਨ 'ਚ। ਉਹ ਯਾਤਰਾ ਤੇ ਚਲੇ ਗਏ ਤੇ ਤੀਰਥ ਯਾਤਰਾ ਤੇ, ਫਿਰ ਉਧਰੋਂ ਚਤਰ ਸਿੰਘ ਬਾਬਾ ਚਤਰ ਸਿੰਘ ਜੀ ਮੁੜੇ ਨਹੀਂ, ਵਾਪਸ ਨਹੀਂ ਆਏ।
ਵਾਪਸ ਜੀ।
ਤੇ ਅੱਜ ਦਾ ਇਤਿਹਾਸ ਆਪਾਂ ਸਵੀਕਾਰ ਕਰਨਾ ਤੇ।
ਜੀ।